ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਨਵੀਂ ਵੀਡੀਓ 'ਚ। ਲਓ ਜੀ, ਇਸ ਵਾਰ ਆਪਾਂ ਨੇ ਸੁਪਰੀਮ ਇੱਕ ਸੌ ਦਸ ਝੋਨਾ ਲਾਇਆ ਸੀਗਾ ਤੇ ਚੱਲਣ ਦਾ ਤਾਂ ਇਹ ਨਾਂ ਹੀ ਨਹੀਂ ਲੈ ਰਿਹਾ ਇਸ ਵਾਰ। ਇਹ ਆਪਾਂ ਲਾਇਆ ਸੀਗਾ ਜੀ ਅਠਾਈ ਜੂਨ ਨੂੰ, ਤਕਰੀਬਨ ਅੱਜ ਇਹ ਮਹੀਨੇ ਦਾ ਹੋ ਚੱਲਿਆ। ਇਹ 'ਚ ਆਪਾਂ ਨੇ ਤਿੰਨ ਥੈਲੇ ਯੂਰੀਏ ਦੇ ਤੇ ਨਾਲ ਦਸ ਦਸ ਕਿਲੋ ਜਿੰਕ ਪਾਇਆ ਤੇ ਅੱਠ ਕਿਲੋ ਇੱਕ ਗਰੋਥ ਵਾਸਤੇ ਪਾਇਆ ਸੀਗਾ, ਪਰ ਚੱਲਣ ਦਾ ਤਾਂ ਨਾਂ ਹੀ ਲੈ ਰਹੀ, ਇੱਦਾਂ ਹੀ ਖੜੀ ਹੈ ਦੇਖੋ। ਨਾ ਇਹ ਪੀਲਾ ਪਾਣੀ ਛੱਡ ਰਹੀ ਹੈ ਜਿਵੇਂ ਜਿੰਕ ਦੀ ਘਾਟ ਹੁੰਦੀ ਆ। ਆ ਦੇਖੋ ਪੱਤਿਆਂ 'ਚ। ਤੇ ਇਹ ਲਾਈ ਸੀਗੀ ਆਪਾਂ ਤੀਹ ਜੂਨ ਨੂੰ PR ਇੱਕ ਸੌ ਛੱਬੀ, ਇਹਦੇ ਵਿੱਚ ਚਾਰ ਥੈਲੇ ਯੂਰੀਏ ਦੇ ਤੇ ਇੱਕ ਪਾਇਆ ਸੀਗਾ ਚਾਰ ਕਿਲੋ ਨਾਲ ਫਟੇਰਾ। ਤੇ ਇਹ 'ਚ ਦੇਖੋ ਧਰਤੀ ਵੀ ਨਹੀਂ ਦਿਖਦੀ ਨੀਚੇ, ਦੇਖੋ ਇਹਦੀ ਟਿਲਰਿੰਗ ਦੇਖੋ ਕਿੰਨੀ ਜ਼ਿਆਦਾ। ਦੋਨਾਂ ਵਿੱਚ ਬਹੁਤ ਫਰਕ ਆ ਦੇਖੋ। ਨਾਲੇ ਦੋ ਦਿਨ ਇਹ ਲੇਟ ਲੱਗਿਆ ਹੋਇਆ, ਇਹ ਦੋ ਦਿਨ ਪਹਿਲਾਂ। ਇਹ ਤਾਂ ਬਸ ਇੱਦਾਂ ਅੜੀ ਜਿਹੀ ਖੜੀ ਹੈ ਇਸ ਵਾਰ। ਤੇ ਇਹ PR ਇੱਕ ਸੌ ਛੱਬੀ ਦੇਖੋ ਜਿੱਥੇ ਤੱਕ ਦਿਖਦੀ ਹੈ, ਇਹਦੀ ਅਲੱਗ ਪਛਾਣ। ਤੇ ਇਹ ਇੱਕ ਸੌ ਦਸ ਦੀ ਅਲੱਗ।